ਭਾਵੇਂ ਇਹਨਾਂ ਦਾ ਮੀਡੀਆ ਵਿਕਿਆ ਹੋਇਆ, ਪਰ ਸਾਡਾ ਮੀਡੀਆ ਤਾਂ ਵਿਕਿਆ ਨਹੀਂ ਹੋਇਆ ਹੈਗਾ। ਜਿਵੇਂ ਭੈਣ ਨੇ ਕਿਹਾ, ਅਸੀਂ ਤਾਂ ਆਪਣੀ ਗੱਲ ਪਹੁੰਚਾਉਂਦੇ ਆ, ਵਿਆਹਾਂ 'ਚ ਵੀ ਪਹੁੰਚਾਉਂਦੇ ਆ, ਜਿੱਥੇ ਵੀ ਪਹੁੰਚਾਉਂਦੇ ਆ, ਪਹੁੰਚਾਉਂਦੇ ਆ, ਗੱਲ ਪਹੁੰਚੀ ਵੀ ਆ। ਰਹਿ ਗਈ ਗੱਲ ਜਿਹੜੀ ਭੈਣ ਕਹਿ ਕੇ ਗਈ ਵੀ ਯੂਪੀ ਵਾਲੀ, ਯੂਪੀ ਵਾਲੀ ਦੇ ਵਿੱਚ, ਯੂਪੀ 'ਚ ਤਾਂ ਕੁੱਲ 30% ਲੋਕ ਰਹਿ ਰਹੇ ਨੇ। ਇਹਨਾਂ ਨੇ ਤਾਂ ਵੋਟ ਆਪਦੇ ਆਪ ਬਟਨ ਦੱਬ ਕੇ ਉੱਥੇ ਦੀਆਂ ਵੋਟਾਂ ਲੈਂਦੇ ਨੇ। ਉੱਥੇ ਲੋਕ ਰਹਿੰਦੇ ਨੇ, ਉਹ ਤਾਂ ਸਾਰੇ ਆਪਣੇ ਕੰਮ ਕਰਦੇ ਨੇ। ਕੋਈ ਦਿੱਲੀ ਵਗ ਗਿਆ ਵਿਚਾਰਾ, ਕੋਈ ਇੱਥੇ ਹਰਿਆਣੇ 'ਚ ਰਹਿ ਰਿਹਾ, ਕੋਈ ਪੰਜਾਬ 'ਚ ਰਹਿ ਰਿਹਾ। ਜਿੰਨੇ ਵੀ ਗਰੀਬ ਵਰਗ ਨੇ, ਉਹ ਤਾਂ ਇਹਨਾਂ ਨੇ ਕੱਢ ਰੱਖੇ ਨੇ ਉੱਥੋਂ। ਜਿਹੜੇ ਸੱਤਾਧਾਰੀ ਲੋਕ ਨੇ, ਉਹੀ ਉਹਨਾਂ ਲੋਕਾਂ ਦੇ ਉਹਨਾਂ ਦੇ ਖਾਤੇ 'ਚ ਪੈਸੇ ਪਾ ਦਿੰਦੇ ਨੇ, ਆਪਦੇ ਬਟਨ ਦੱਬ ਲੈਂਦੇ ਨੇ। ਇਸ ਲਈ ਹੁਣ ਆਪਾਂ ਆਪਣੇ ਪੰਜਾਬ ਤੋਂ ਸ਼ੁਰੂ ਕਰਦੇ। ਪੰਜਾਬ ਹੀ ਹੈ ਜਿਹੜਾ ਪੂਰੇ ਦੇਸ਼ ਨੂੰ ਜਗਾਉਂਦਾ ਤੇ ਆਪਾਂ ਜਗਾਇਆ ਵੀ ਆ। ਭਾਵੇਂ ਹੁਣ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਇਹ, ਜਿਹੜੇ ਇਹ 400 ਦੇ ਪਾਰ, 400 ਦੇ ਪਾਰ, 400 ਦੇ ਪਾਰ ਤਾਂ ਇਹਨਾਂ ਨੂੰ ਆਉਣ ਦਿੰਦੇ ਨਹੀਂ ਹੈਗੇ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਕਿਉਂਕਿ ਇਹਨਾਂ ਨੇ ਹਰ ਵਰਗ ਤੇ ਜ਼ੁਲਮ ਕੀਤਾ। ਉਹ ਕਿਹੜਾ ਵਰਗ ਹੈ ਜਿਹਤੇ ਜ਼ੁਲਮ ਨਹੀਂ ਕੀਤਾ? ਭਾਵੇਂ ਆਪਣੇ ਖਿਡਾਰੀ ਬੱਚੇ ਹੋ ਗਏ, ਭਾਵੇਂ ਕਿਸਾਨ ਹੋ ਗਏ, ਭਾਵੇਂ ਅੱਜ ਬਾਰਡਰਾਂ ਤੇ ਲੜਨ ਵਾਲੇ ਸਾਡੇ ਬੱਚੇ ਹੋ ਗਏ। ਹੁਣ ਲਾ ਲਓ ਬੱਚੇ ਆਉਂਦੇ ਨੇ, ਉਹ ਤਾਂ ਕੀ ਇਹ ਆ, 22 ਸਾਲਾਂ ਦਾ ਬੱਚਾ ਕੋਈ ਰਿਟਾਇਰ ਹੋ ਸਕਦਾ? ਨਹੀਂ ਹੋ ਸਕਦਾ। ਜੇ ਆਪਣੇ ਅੰਦਰ ਜਜ਼ਬਾ ਹੋਊਗਾ ਦੇਸ਼ ਨੂੰ ਬਚਾਉਣ ਦਾ, ਇੱਕ ਤਾਂਘ ਹੁੰਦੀ ਆ, ਬੱਚਿਆਂ ਨੂੰ ਲੱਗਦਾ ਵੀ ਸਾਡੀ ਅੱਗੇ ਪ੍ਰਮੋਸ਼ਨ ਹੋਊਗੀ, 10 ਲੱਖ ਨਾਲ, 20 ਲੱਖ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਹੈਗਾ। ਇਹ ਰੁਪਈਏ ਤਾਂ ਕਹਿੰਦੇ ਨਹੀਂ ਹੁੰਦੇ। ਹੁਣ ਜਿਹੜੇ ਨੇ ਪੁਲ ਵਾਸਤੇ ਜਗ੍ਹਾ ਦਿੱਤੀ ਆ, ਕਰੋੜ ਕਰੋੜ ਦੀ, 1.5-1.5 ਕਰੋੜ ਦੀ ਦਿੱਤੀ ਆ, ਆਪਾਂ ਕਰੋੜ ਦੀ ਗੱਡੀ ਲੈ ਲਈ, ਆਹ ਲੈ ਲਈ, ਉਹ ਪੈਸਾ ਖਤਮ ਆ। ਜਿਹੜੀ ਚੀਜ਼ ਇੱਕ ਵਾਰੀ ਖਰੀਦੀ ਗਈ, ਉਹ ਪੈਸਾ ਖਤਮ ਹੋ ਜਾਂਦਾ। ਜਿਹੜੇ ਹੁਣ ਬੱਚਿਆਂ ਨੂੰ ਇਹਨਾਂ ਨੇ ਬਾਰਡਰਾਂ ਤੇ ਇਹ ਉਸ ਹਿਸਾਬ ਨਾਲ ਨਹੀਂ ਭਰਤੀ ਕਰਦੇ ਹੈਗੇ, ਹਰ ਇੱਕ ਵਰਗ ਦੇ ਨਾਲ ਇਹ ਧੱਕਾ ਕਰ ਰਹੇ ਨੇ। ਜਿੰਨਾ ਮਰਜ਼ੀ ਜ਼ੋਰ ਲਾ ਲੈਣ ਕੋਈ ਵੀ ਸਰਕਾਰ। ਆਪਾਂ ਇਹ ਨਹੀਂ ਕਹਿੰਦੇ, 10 ਸਾਲ ਪਹਿਲਾਂ ਕਾਂਗਰਸ ਵੀ ਰਾਜ ਕਰਕੇ ਗਈ ਆ, ਪਰ ਅੱਕੇ ਹੋਏ ਤੇ 10 ਸਾਲ ਕਾਂਗਰਸ ਤੋਂ ਵੀ। ਜੇ ਹੁਣ ਆਪਾਂ ਇਹ ਕਹੀਏ ਵੀ ਕਾਂਗਰਸ ਆ ਕੇ ਕੋਈ ਭਲਾ ਕਰ ਦੂਗੀ, ਨਹੀਂ। ਕੋਈ ਵਿਅਕਤੀ ਵਿਸ਼ੇਸ਼, ਜਿਵੇਂ ਆਪਾਂ ਕਹੀਏ ਵੀ ਹੁਣ ਦੇਖ ਲਓ, ਇਹ ਪੰਜਾਬ ਦੇ ਵਿੱਚ ਸੋਚ ਸੋਚ ਕੇ ਖੜੇ ਕਰ ਰਹੇ ਨੇ ਆਪਣੇ ਲੀਡਰ, ਜਿਨ੍ਹਾਂ ਨੂੰ ਐਂ ਲੱਗਦਾ ਵੀ ਹਾਂ, ਇਹ ਸੋਸ਼ਲ ਮੀਡੀਆ ਤੇ ਹੁਣ ਐਕਟਿਵ ਨੇ, ਕਿਉਂਕਿ ਆਪਾਂ ਸਾਰੇ ਜ਼ਿਆਦਾਤਰ ਸੋਸ਼ਲ ਮੀਡੀਆ ਨਾਲ ਹੀ ਜੁੜੇ ਹੋਏ ਆ। ਹਰ ਇੱਕ ਵਰਗ ਸੋਸ਼ਲ ਮੀਡੀਆ ਨਾਲ ਆ। ਜੋ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ, ਉਹ 100% ਸੱਚ ਨਹੀਂ ਹੈਗਾ, ਉਹਦੇ ਚੋਂ 30% ਸੱਚ ਹੁੰਦਾ। ਹੁਣ ਹਰ ਵਰਗ ਦੇ ਇਹਨਾਂ ਨੇ ਹਰ ਲਾ ਲਓ ਪੰਜ ਪੰਜ ਆਪਣੇ ਲੀਡਰ ਖੜੇ ਹੋਣਗੇ, ਉਹ 13, ਜਿਵੇਂ ਮੈਂ ਪਹਿਲਾਂ ਕਿਹਾ ਸੀ ਵੀ 13 ਇਹ ਗੂੰਗੇ ਕੋਈ ਨਹੀਂ ਬੋਲਿਆ। ਹੁਣ ਭਗਵੰਤ ਮਾਨ ਨੂੰ ਪਤਾ ਲੱਗਦਾ ਜਦੋਂ ਉਹਨਾਂ ਦਾ ਕੇਜਰੀਵਾਲ ਸਿੱਟਿਆ। ਪਹਿਲਾਂ ਉਹਨਾਂ ਨੂੰ ਕੋਈ ਪਤਾ ਨਹੀਂ ਸੀ ਜਦੋਂ ਸਾਡਾ ਅੰਮ੍ਰਿਤਪਾਲ ਸਿੱਟਿਆ ਸੀ। ਕੀ ਗੱਲ ਕੀ ਉਹ ਬੱਚਿਆਂ ਦਾ ਜਦੋਂ ਕਿ ਕਸੂਰ ਨਹੀਂ ਸੀਗਾ। ਹੁਣ ਜਦੋਂ ਆਪਦੇ ਤੇ ਆਈ, ਫੇਰ ਮੋਦੀ ਗਲਤ ਹੋ ਗਿਆ। ਜਦੋਂ ਤੂੰ ਸਾਡੇ ਬੱਚਿਆਂ ਨਾਲ ਕਰਦਾ ਸੀ, ਉਦੋਂ ਤੂੰ ਸਹੀ ਸੀ। ਇਸ ਲਈ ਜਦੋਂ ਆਪਦੇ ਤੇ ਬੀਤਦੀ ਆ, ਉਦੋਂ ਪਤਾ ਲੱਗਦਾ ਹੁੰਦਾ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਹੁਣ ਲੋਕ ਜਾਗਰੂਕ ਹੋਏ ਨੇ। ਭਾਵੇਂ ਆਪਾਂ ਹੁਣ ਇਹ ਕਹਿੰਦੇ ਨੇ ਹੁੰਦੇ, ਬੀਬੀ ਇੱਕ ਧਰਨੇ ਚ ਆਉਂਦੀ ਆ, ਸਮਝ ਲਓ ਸਾਰਾ ਪਰਿਵਾਰ ਆ ਗਿਆ। ਭਰਾ ਭਾਈ ਬੇਸ਼ੱਕ ਬਿਨਾਂ ਦੱਸੇ ਧਰਨੇ ਤੇ ਆਜੂ, ਬੀਬੀ ਘਰੋਂ ਬਿਨਾਂ ਦੱਸੇ ਕੋਈ ਨਹੀਂ ਆ ਸਕਦੀ ਹੈਗੀ। ਜੇ ਹੁਣ ਆਪਾਂ ਇੱਕ ਜਣੇ ਆਏ ਆ ਤਾਂ ਮਗਰਲੇ ਪੰਜ ਜੀ ਵੀ ਆਪਣੇ ਨਾਲ ਜੁੜੇ ਹੋਏ ਨੇ। ਇਹ ਨਾ ਸੋਚੋ ਵੀ ਉਰੇ ਥੋੜਾ ਇਕੱਠ ਆ, ਆਪਾਂ ਚਾਰ ਗੁਣਾ ਪਰਿਵਾਰ ਆਪਣਾ ਪਿੱਛੇ ਆਪਣੇ ਨਾਲ ਜੁੜਿਆ ਹੋਇਆ।
ਇਸ ਲਈ ਇਹ ਨਹੀਂ ਹੈਗਾ, ਇਹ ਲੜਾਈ ਬਹੁਤ ਤਿੱਖੀ ਆ। ਹੁਣ ਜਿਹੜੇ ਆਪਾਂ ਬਾਰਡਰਾਂ ਤੇ ਬੈਠੇ ਆ, ਲੜ ਰਹੇ ਹਾਂ, ਇਹ ਤਾਂ ਬਹੁਤ ਜ਼ਿਆਦਾ ਦੂਰ ਤੱਕ ਗੱਲ ਜਾ ਰਹੀ ਹੈ, ਮੀਡੀਆ ਤੱਕ ਜਾ ਰਹੀ ਹੈ। ਹੁਣ ਉਹੀ ਸੱਤ ਭੇਜੇ ਹੋਏ ਸੀ ਬਈ ਆਪਣੇ ਐਮਪੀ ਚੁਣ ਕੇ, ਜਦੋਂ ਉਹ ਸ਼ੁਭਕਰਨ ਦੇ ਗੋਲੀ ਮਾਰੀ ਤੇ ਉਦੋਂ ਕਿੱਥੇ ਸੀਗੇ? ਹੁਣ ਬੜੇ ਉਹ ਪੱਖਵਾਦੀ ਨੇ। ਪਹਿਲਾਂ ਵਾਲੇ ਉਹ ਸੱਤ ਤਾਂ ਬੋਲੇ ਨਹੀਂ ਹੈਗੇ ਭਗਵੰਤ ਮਾਨ ਦੇ ਚਮਚੇ, ਹੁਣ ਇਹਨਾਂ ਨੂੰ ਚੁਣ ਕੇ ਆਪਣੇ ਵਾਸਤੇ ਕੀ ਬੋਲਣਗੇ ਉੱਥੇ? ਜਿਹੜੀਆਂ ਲੜਾਈਆਂ ਆਪਾਂ ਨੂੰ ਲੜਨੀਆਂ ਪੈਣੀਆਂ ਤੇ ਉਹ ਆਪਣੇ ਐਮਪੀਆਂ ਨੂੰ ਲੜਨੀਆਂ ਚਾਹੀਦੀਆਂ ਸੀ। ਲੀਡਰ ਉਹ ਹੁੰਦੇ ਨੇ ਜਿਹੜੇ ਦੇਸ਼ ਦੇ ਵਾਸਤੇ, ਲੋਕਾਂ ਵਾਸਤੇ ਲੜਨ, ਨਾ ਕਿ ਉਹ ਹੋਣ ਜਿਹੜੇ 2.5-2.5 ਲੱਖ ਰੁਪਈਆ ਖਾਤਿਆਂ 'ਚ ਪਾ ਕੇ, ਨਾ ਉਹਨਾਂ ਦਾ ਉਹ ਜਿਹੜੇ ਕੀ ਹਰਭਜਨ ਮਾਨ ਕਿਹੜਾ ਚੁਣਿਆ ਹੋਇਆ ਸੀ, ਸੱਤਾਂ 'ਚੋਂ ਇੱਕ ਨਹੀਂ ਬੋਲਿਆ। ਉਹ ਜਿਹੜਾ ਸਾਧੂ ਸੀ ਉਹ ਨਹੀਂ ਬੋਲਿਆ ਹੈਗਾ। ਸਾਧ ਸਾਧ ਬਣ ਕੇ ਸਾਧ ਨੂੰ, ਜਿਨ੍ਹਾਂ ਨੂੰ ਆਪਾਂ ਨੂੰ ਆਪਣੀਆਂ ਮੇਨ ਮੰਗਾਂ ਕੀ ਨੇ, ਸਾਡੀਆਂ ਜ਼ਰੂਰਤਾਂ ਕੀ ਨੇ, ਸਾਡੇ ਮਜ਼ਦੂਰ ਨੂੰ 10,000, ਤੁਸੀਂ ਦੱਸੋ 10,000 ਨਾਲ ਕਿਹਦਾ ਚੁੱਲ੍ਹਾ ਚੱਲਦਾ? ਕਿਸੇ ਦਾ ਨਹੀਂ ਚੱਲਦਾ ਹੈਗਾ। ਹੁਣ ਆਪਾਂ ਕਹਿੰਦੇ ਆ ਆਪਣੀ ਹਫ਼ਤੇ ਦੀ, ਇੱਕ ਹਾੜੀ ਦੀ ਹਫ਼ਤੇ ਦੀ ਰਹਿ ਗਈ, ਅੱਜ ਆਪਾਂ ਕਣਕ ਵੱਢ ਲਈ, ਕੱਲ੍ਹ ਨੂੰ ਆਪਾਂ ਤੂੜੀ ਵਾਲੀ ਵਾੜ ਦਿੰਦੇ ਆ ਖੇਤ ਦੇ ਵਿੱਚ। 8 ਲੀਟਰ, ਮੈਨੂੰ ਐ ਦੱਸੋ, 8 ਲੀਟਰ ਤੇਲ ਫੂਕ ਕੇ ਜਿਹੜਾ ਵਿਚਾਰਾ ਤੂੜੀ ਵਾਲੀ ਲਈ ਫਿਰਦਾ, ਕੀ ਉਹਨੂੰ ਕੁਛ ਬਚੂਗਾ? 800 ਦਾ ਤੇਲ ਫੂਕ ਕੇ 1000 1200 ਰੁਪਏ ਨੂੰ ਆਪਾਂ ਉਹ ਕਰ ਦਿੰਦੇ ਆ। ਇਹ ਸਾਰਾ ਜਿਹੜਾ ਪੈਸਾ ਆਪਾਂ ਤੇਲ ਫੂਕਦੇ ਆ, ਸਾਰਾ ਕਿਹਨੂੰ ਜਾਂਦਾ? ਕਾਰਪੋਰੇਟ ਘਰਾਣਿਆਂ ਨੂੰ। ਫੇਰ ਕਹਿ ਦਿੰਦੇ ਨੇ ਕਿਸਾਨ ਟੈਕਸ ਨਹੀਂ ਭਰਦੇ। ਸਾਰਿਆਂ ਨਾਲੋਂ ਵੱਧ ਟੈਕਸ ਆਪਾਂ ਕਿਸਾਨ ਦਿੰਦੇ ਆ, ਫੇਰ ਸਾਨੂੰ ਕੋਈ ਮਜ਼ਦੂਰੀ ਨਹੀਂ, ਸਾਨੂੰ ਜਿਹੜੇ ਕਿਸਾਨ ਕੋਲ ਜ਼ਮੀਨ ਆ ਉਹਦੀ ਪੈਨਸ਼ਨ ਨਹੀਂ ਲਾਉਂਦੇ ਹੈਗੇ, ਸਾਡੀ ਫਸਲ ਦਾ ਪੂਰਾ ਮੁੱਲ ਨਹੀਂ ਦਿੰਦੇ ਹੈਗੇ। ਇਹ ਸਾਰੀਆਂ ਮੰਗਾਂ ਕਿਹਨੇ ਮੰਨਣੀਆਂ ਨੇ? ਮੇਨ ਉਹ ਆ, ਉਹ ਹੈ ਨੇ ਆਪਣੇ ਐਮਪੀ। ਕਿਉਂ ਨਹੀਂ ਹੈਗੇ? ਜਿਹੜੇ ਹੁਣ 19 ਤਰੀਕ ਨੂੰ ਵੋਟਾਂ ਹੋਈਆਂ ਨੇ, ਕਹਿੰਦੇ 62% ਲੋਕਾਂ ਨੇ VOTING ਕੀਤੀ ਆ, ਯਾਨੀ ਕਿ 40% ਲੋਕਾਂ ਦਾ ਇਹਨਾਂ ਤੋਂ ਮਨ ਅੱਕ ਚੁੱਕਿਆ। ਪਰ ਜਿੱਤਣਗੇ ਤਾਂ ਇਹ ਫੇਰ ਵੀ, ਜੇ 60% ਲੋਕ ਵੋਟਾਂ ਪਾ ਕੇ ਆਉਂਦੇ ਨੇ, ਫੇਰ ਕੀ ਉਹ 60 ਨਾਲ ਵੀ ਜਿੱਤ ਜਾਣਗੇ ਉਹ ਤਾਂ। ਇਸ ਲਈ ਇਹ ਨਹੀਂ ਹੈਗਾ, ਠੀਕ ਆ, ਚੁਣਨੇ ਤਾਂ ਆਪਾਂ ਨੂੰ ਪੈਣਗੇ, ਜੇ ਨਹੀਂ ਵੋਟ ਪਾਵਾਂਗੇ ਤਾਂ ਵੀ ਚੁਣਨੇ ਪੈਣਗੇ, ਪਰ ਆਪਾਂ ਘੱਟੋ ਘੱਟ ਜਿਹੜਾ ਕੋਈ ਮੁੱਦਾ, ਹੁਣ ਭਗਵੰਤ ਮਾਨ ਤੇ ਆਪਾਂ ਨੂੰ ਕਿੰਨਾ ਭਰੋਸਾ ਸੀ, ਆਪਣੇ ਚੋਂ ਘੱਟੋ ਘੱਟ ਸਾਰੀਆਂ ਬੀਬੀਆਂ ਨੇ ਭਗਵੰਤ ਮਾਨ ਨੂੰ ਵੋਟ ਪਾਈ ਹੋਊਗੀ, ਕਿਉਂਕਿ ਉਹ ਉੱਥੇ ਬੋਲਦਾ ਸੀ ਜਦੋਂ ਪਿਛਲੇ ਅੰਦੋਲਨ 'ਚ ਉਹਨੇ ਆਪਣੀ ਗੱਲ ਰੱਖੀ ਆ, ਰੱਖੀ ਆ ਨਾ। ਜੇ ਚਲੋ ਘੱਟੋ ਘੱਟ ਬੰਦਾ ਬੋਲੇ ਤਾਂ ਸਹੀ, ਘੱਟੋ ਘੱਟ ਆਪਣੀ ਗੱਲ ਸੈਂਟਰ ਤੱਕ ਲੈ ਕੇ ਤਾਂ ਜਾਵੇ। ਜਦੋਂ ਹੁਣ ਆਪਾਂ ਭਾਰਤ ਦਾ ਹਿੱਸਾ ਹੈਗੇ ਆ, ਤਾਂ ਆਪਾਂ ਨੂੰ ਉੱਥੇ ਗੱਲ ਆਪਦੀ ਰੱਖਣੀ ਪਊਗੀ। ਇੰਨਾ ਕਹਿੰਦੇ ਹੋਏ ਸੈਕਟਰੀ ਸਾਹਿਬ ਖੜੇ ਹੋ ਗਏ। ਉਹਦਾ ਕਹਿਣਾ ਬੀਬੀਆਂ ਨੂੰ ਤਾਂ ਕਦੇ ਕਦੇ ਮੌਕਾ ਮਿਲਦਾ ਤੇ ਫਿਰ ਆਏਂ ਹੁੰਦਾ ਵੀ ਆਪਦੇ ਵਿਚਾਰ ਰੱਖ ਦਈਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।